ਪੰਜਾਬੀ ਗਾਇਕ ਗੁਰਦੇਵ ਪੱਧਰੀ ਦਾ ਨਵਾਂ ਆਇਆ ਸੌਂਗ ਬੇਬੇ ਪ੍ਰਸਿੱਧ ਗਾਇਕ ਸੁਰਜੀਤ ਸਿੰਘ ਭੁੱਲਰ ਨੇ ਕਸਬਾ ਭਿੱਖੀਵਿੰਡ ਦੇ ਇੱਕ ਪੈਲਸ ਵਿੱਚ ਰਿਲੀਜ਼ ਕੀਤਾ ਗਿਆ। ਇਸ ਮੌਕੇ ਜਿੱਥੇ ਸੁਰਜੀਤ ਸਿੰਘ ਭੁੱਲਰ ਨੇ ਗਾਇਕ ਗੁਰਦੇਵ ਪੱਧਰੀ ਨੂੰ ਵਧਾਈ ਦਿੱਤੀ, ਉੱਥੇ ਮਾਂ ਨੂੰ ਰੱਬ ਦਾ ਦੂਜਾ ਰੂਪ ਦੱਸਦਿਆਂ ਬੇਬੇ ਸੌਂਗ ਨੂੰ ਸਰੋਤਿਆਂ ਨੂੰ ਇਸ ਗੀਤ ਨੂੰ ਵੱਧ ਤੋਂ ਵੱਧ ਸੁਣ ਕੇ ਵੱਡਾ ਪਿਆਰ ਦੇਣ ਦੀ ਅਪੀਲ ਵੀ ਕੀਤੀ ਹੈ। ਇਸ ਮੌਕੇ ਪ੍ਰੈਸ ਨੂੰ ਜਾਣਕਾਰੀ ਦਿੰਦਿਆਂ ਗਾਇਕ ਗੁਰਦੇਵ ਪੱਧਰੀ ਨੇ ਦੱਸਿਆ ਕਿ ਇਹ ਗੀਤ ਮੇਰੇ ਵੱਲੋਂ ਯਾਨੀ ਕਿ ਗੁਰਦੇਵ ਪੱਧਰੀ ਨੇ ਗਾਇਆ ਹੈ ਅਤੇ ਇਹ ਕੁਝ ਪੰਜਾਬ ਦੇ ਕੁਝ ਵਿਦੇਸ਼ ਵਿੱਚ ਫਿਲਮਾਇਆ ਗਿਆ ਹੈ। ਇਸ ਗੀਤ ਦੇ ਪ੍ਰੋਡਿਊਸਰ ਲਲਿਤ ਮਹਿਤਾ ਹਨ ਅਤੇ ਗੀਤ ਲਿਖਿਆ ਹੈ ਬਿੱਕਰ ਸਿੰਘ ਢੇਮੋਵਾਲ ਨੇ। ਇਸ ਮੌਕੇ ਇਹਨਾਂ ਨਾਲ ਪੰਜਾਬੀ ਲੋਕ ਗਾਇਕ ਗੁਰਮੀਤ ਪੰਜਾਬੀ, ਰਾਣਾ ਬੁੱਗ, ਸਰਬ ਸੰਧੂ, ਲਵਿਸ ਜੁਲਕਾ, ਲਾਡੀ ਸਿੰਘ ਜੱਗਾ ਕੁਰਕਵਿੰਡੀਆ, ਕੌਂਸਲਰ ਯਾਦਵਿੰਦਰ ਸਿੰਘ ਆਦਿ ਆਗੂ ਮੌਜੂਦ ਸਨ। ਤਰਨਤਾਰਨ ਤੋਂ ਦਲਵੀਰ ਉਦੋਕੇ ਦੀ ਲੋਕ ਭਲਾਈ ਦਾ ਸੁਨੇਹਾ ਟੀਵੀ ਲਈ ਖਾਸ ਰਿਪੋਰਟ।
ਕੱਢਣ ਲੱਗਿਆ, ਜਦੋਂ ਮਦਦ ਕਰਨ ਲੱਗਿਆ, ਤੁਹਾਨੂੰ ਕਿਹੋ ਜਿਹਾ ਮਹਿਸੂਸ ਹੋਇਆ?
ਵੇਖੋ ਭਾਜੀ, ਮੈਂ ਨਾ ਇਸ ਚੀਜ਼ ਨੂੰ ਪਹਿਲਾਂ ਖੁਦ ਮਹਿਸੂਸ ਕੀਤਾ, ਕਿਉਂਕਿ ਮੈਂ ਸਾਲ ਡੇਢ ਸਾਲ ਕੈਨੇਡਾ ਦੇ ਵਿੱਚੋਂ ਰਹਿ ਕੇ ਆਇਆ ਤੇ ਉੱਥੋਂ ਦੇ ਜਿਹੜੇ ਸਟੂਡੈਂਟਸ ਨੇ ਜਾਂ ਉੱਥੋਂ ਦੇ ਅਹ, ਰਹਿਣ ਵਾਲੇ, ਆਪਣੇ ਪੰਜਾਬ ਦੇ ਨਹੀਂ ਬਲਕਿ ਹਿੰਦੁਸਤਾਨ ਦੇ ਨਹੀਂ, ਕਿਸੇ ਵੀ ਮੁਲਕ ਦੇ, ਜਦੋਂ ਆਪਾਂ ਕਮਾਈ ਕਰਕੇ ਬਾਹਰ ਜਾਂਦਾ ਨਾ, ਤੇ ਉਹ ਆਪਣੇ ਪਰਿਵਾਰ ਨਾਲ ਵਿਛੜ ਜਾਂਦਾ ਤੇ ਪਰਿਵਾਰ ਦੀਆਂ ਯਾਦਾਂ ਨੂੰ ਉਹ ਹਮੇਸ਼ਾ ਨੂੰ ਘੇਰਦੀਆਂ ਔਰ ਉਹ ਆਪਣੇ ਪੰਜਾਬ ਨਾਲ ਟੁੱਟਦਾ ਨਹੀਂ ਆ। ਸੋ ਅਹ, ਸਵਰਗੀਆ ਬਿੱਕਰ ਤਿੰਮੋਵਾਲ ਜੀ ਨੇ ਇਹਨੂੰ ਬਾਖੂਬੀ ਲਿਖਿਆ। ਬਹੁਤ ਪਿਆਰਾ ਵੀਰ ਸੀ ਸਾਡਾ, ਉਹ ਦੁਨੀਆ ਵਿੱਚ ਨਹੀਂ ਰਿਹਾ। ਤੇ ਇਹ ਗਾਣਾ ਇੱਕ ਮੈਸੇਜ ਆ ਉਹਨਾਂ ਵਿਦੇਸ਼ ਵਿੱਚ ਵਸਦੇ ਨੌਜਵਾਨਾਂ ਲਈ ਵੀ ਅਸੀਂ ਜਾਈਏ ਜ਼ਰੂਰ, ਕਮਾਈ ਕਰੀਏ ਤੇ ਵਾਪਸ ਮੁੜ ਕੇ ਪੰਜਾਬ ਨੂੰ ਆਈਏ, ਇਹ ਨਾ ਕਿ ਪੰਜਾਬ ਖਾਲੀ ਕਰੀ ਜਾਈਏ, ਕਿਉਂਕਿ ਪੰਜਾਬ ਆ ਤੇ ਅਸੀਂ ਆ, ਪੰਜਾਬੀ ਬੋਲੀ ਆ ਤੇ ਅਸੀਂ ਆ। ਸੋ ਮਦਰ ਡੇ ਦੀਆਂ ਮੁਬਾਰਕਾਂ ਨਾਲ ਦੇ ਇਹ, ਕਿਉਂਕਿ ਅਹ, ਨਾਲੇ ਮਦਰ ਡੇ ਹੈਗਾ ਤੇ ਨਾਲੇ ਗੀਤ ਵੀ ਜਿਹੜਾ ਆ ਇਹ ਸੇਮ ਇਹਦੇ ਇਸੇ ਹੀ ਬੇਸ ਤੇ ਆ, ਮਾਂ ਤੇ ਆ। ਮਾਂ ਤੋਂ ਵੱਡਾ ਕੋਈ ਰਿਸ਼ਤਾ ਨਾ ਹੋਇਆ ਤੇ ਨਾ ਹੋ ਸਕਦਾ। ਸੋ ਮੇਰੀ ਇਹ ਗੁਜ਼ਾਰਿਸ਼ ਆ ਕਿ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰੋ, ਅਹ, ਸੁਣੋ ਤੇ ਕਮੈਂਟ ਸੋਹਣੇ ਸੋਹਣੇ ਕਰੋ। ਮੈਂ ਧੰਨਵਾਦ ਕਰਦਾ ਸਾਡੇ ਵੱਡੇ ਭਾਜੀ ਸਰਜੀਤ ਭੁੱਲਰ ਸਾਹਿਬ, ਜਿਹੜੇ ਸਾਡੇ ਨਾਲ ਬੈਠੇ ਆ, ਜਿਹੜੇ ਮੇਰੇ ਇੱਕਰਾ ਕਹਿਣ ਤੇ ਇੱਥੇ ਪਹੁੰਚੇ ਆ ਤੇ ਇਹ ਗਾਣੇ ਨੂੰ ਰਿਲੀਜ਼ ਕੀਤਾ। ਬੁੱਕ ਸਾਹਿਬ, ਗੁਰਮੀਤ ਪੰਜਾਬੀ ਜੀ, ਸਾਡੇ ਲਲਿਤ ਮਹਿਤਾ ਜੀ, company high pitch studios company ਜਿਹੜੇ ਜਿਨ੍ਹਾਂ ਤੋਂ ਲਾਂਚ ਕੀਤਾ ਜਿਨ੍ਹਾਂ ਨੇ, ਤੋਂ ਸਾਰਿਆਂ ਨੂੰ ਮੈਂ ਨਾਲੇ ਤਾਂ ਮੁਬਾਰਕਾਂ ਦਿੰਦਾ, ਨਾਲੇ ਸਾਰਿਆਂ ਦਾ ਧੰਨਵਾਦ ਕਰਦਾ। ਮਿਹਰਬਾਨੀ।
ਦੋਨਾਂ ਦੀ ਲੈ ਭਾਜੀ, ਅਹ ਗੁਰਦੇਵ ਪੱਧਰੀ ਵੱਲੋਂ ਜਿਹੜਾ ਗਾਣਾ ਲਾਂਚ ਕੀਤਾ ਗਿਆ ਵਾ ਤੇ ਮਦਰ ਡੇ ਤੇ ਕੀਤਾ ਗਿਆ ਵਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਅਹ ਸਭ ਤੋਂ ਪਹਿਲਾਂ ਤੇ ਮਦਰ ਡੇਜ਼ ਦੀਆਂ ਸਾਰੇ ਜਿਹੜੇ ਬੱਚੇ ਨੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਮਾਵਾਂ ਤੋਂ ਬਿਨਾਂ ਤਾਂ ਮੈਨੂੰ ਲੱਗਦਾ ਸਾਰੀ ਜ਼ਿੰਦਗੀ ਅਧੂਰੀ ਆ, ਜਿੱਥੋਂ ਅਸੀਂ ਗੁੜ੍ਹਤੀ ਲੈ ਕੇ ਤੁਰਦੇ ਆ। ਤਾਂ ਬੇਬੇ Song ਗੁਰਦੇਵ ਪੱਧਰੀ ਜੀ ਮੇਰੇ ਛੋਟੇ ਵੀਰ ਨੇ, ਉਹਨੇ ਅਸੀਂ ਸੁਣਿਆ ਵੀ ਆ ਸਾਰਿਆਂ ਨੇ। ਮੇਰੇ ਨਾਲ ਰਾਣਾ ਬੁੱਗ ਜੀ, ਗੁਰਮੀਤ ਪੰਜਾਬੀ ਜੀ, ਬੜੇ ਵਧੀਆ ਪੰਜਾਬੀ ਦੇ ਫਨਕਾਰ ਨੇ ਜੀ ਉਹ ਵੀ। ਤਾਂ ਇਸ ਗਾਣੇ ਨੂੰ ਰਿਲੀਜ਼ ਕਰਨ ਜਾ ਰਹੇ ਨੇ ਹਾਈ ਪਿਚ ਸਟੂਡੀਓਜ਼, ਸਾਡੇ ਲਲਿਤ ਮਹਿਤਾ ਜੀ, ਤੇ ਸਵਰਗੀ ਸਾਡੇ ਛੋਟੇ ਵੀਰ ਬਿੱਕਰ ਤਿੰਮੋਵਾਲ ਦਾ ਇਹ ਲਿਖਿਆ ਗੀਤ ਆ। ਮੈਨੂੰ ਪਰਸਨਲੀ ਬਹੁਤ ਪਸੰਦ ਹੈ, ਮੈਂ ਹੁਣ ਸੁਣਿਆ ਵੀ ਆ ਸਾਰਾ ਕੁਝ। ਤੇ ਇੱਕ ਬੜਾ ਵੱਡਾ ਮੈਸੇਜ ਆ, ਕਿਉਂਕਿ ਸਾਡੀ ਤਰਾਸਦੀ ਆ, ਪੰਜਾਬ ਤੋਂ ਅਸੀਂ ਜਦੋਂ ਬਾਹਰ ਜਾਂਦੇ ਆ ਤੇ ਮੈਨੂੰ ਐਂ ਲੱਗਦਾ ਕਿ ਜਿਹੜੀਆਂ ਗੱਲਾਂ ਹੁੰਦੀਆਂ ਨਾ ਕਿ ਮਾਵਾਂ ਤੋਂ ਬਿਨਾ ਬਾਕੀ ਸਾਰੇ ਰਿਸ਼ਤੇ ਜਿਹੜੇ ਆ ਨਾ, ਉਹ ਬਹੁਤ, ਇਹ ਨਹੀਂ ਕਿ ਭੈਣਾਂ ਦੇ, ਭਰਾਵਾਂ ਦੇ ਜਾਂ ਫਾਦਰ ਸਾਹਿਬ ਦੇ ਰਿਸ਼ਤੇ ਦੂਰ ਹੁੰਦੇ ਨੇ, ਪਰ ਮਾਂ ਦਾ ਰਿਸ਼ਤਾ ਇੱਕ, ਇੱਕ ਅਲੱਗ ਆ। ਉਹ ਇੱਕ ਜਿਹੜੀ ਅੰਦਰੋਂ ਜਿਹੜੀ ਮਾਂ ਨੂੰ ਜਿਹੜੀ ਮਾਂ ਦੀ ਚੀਜ਼ ਆ ਨਾ, ਉਹ ਕੋਈ ਹੋਰ ਪੈਦਾ ਨਹੀਂ ਕਰ ਸਕਦਾ। ਤੇ ਇਸ ਦਿਨ ਦੇ ਉੱਤੇ ਇਹ ਗਾਣਾ ਜਿਹੜਾ ਵਾ, ਪਰਸਨਲੀ ਬੇਬੇ Song ਜਿਹੜਾ ਗੁਰਦੇਵ ਪੱਧਰੀ ਜੀ ਨੇ ਗਾਇਆ ਵਾ, ਬਹੁਤ ਸੋਹਣਾ ਲੱਗਿਆ ਜੀ। ਤੇ ਮੈਂ ਆਸ ਕਰਦਾ ਕਿ ਜਿੰਨੇ ਪੰਜਾਬ ਦੇ ਸਰੋਤੇ ਗੁਰਦੇਵ ਪੱਧਰੀ ਜੀ ਨੂੰ ਚਾਹੁੰਦੇ ਨੇ, ਉਹ ਇਹਨੂੰ ਸੁਣਨ, ਮੰਨਣ ਔਰ ਇਸ ਗਾਣੇ ਨੂੰ ਪੂਰਾ ਸ਼ੇਅਰ ਕਰਕੇ ਦੱਬ ਕੇ, ਕਿਉਂਕਿ ਇਹੋ ਜਿਹੇ ਗਾਣੇ ਜਿਹੜੇ ਬਹੁਤ ਘੱਟ ਆਉਂਦੇ ਆ ਤੇ ਉਹਨਾਂ ਨੂੰ ਪਬਲਿਸਿਟੀ ਵੀ ਮਿਲਣੀ ਚਾਹੀਦੀ। ਮੇਰੀ ਸਾਰਿਆਂ ਅੱਗੇ ਬੇਨਤੀ ਹੈ।